ਅਮਾਨਤ। ਸਵੇਰ ਦੇ 2:30-3 ਵਜੇ ਹੋਣਗੇ। ਦਰਵਾਜ਼ੇ ਉੱਪਰ ਠਕ-ਠਕ ਦੀ ਆਵਾਜ਼ ਆਈ ਤਾਂ ਜੈਮਲ ਸਿੰਘ ਅੱਭੜ ਵਾਹੇ ਉੱਠਿਆ। ਕੁੰਡਾ ਖੋਲ੍ਹਿਆ ਤਾਂ ਸਾਹਮਣੇ ਜਮਾਲਾ ਤੇ ਉਸ ਦੀ ਪਤਨੀ ਉਮਰੀ ਕੱਛ ਵਿੱਚ ਇੱਕ ਗੱਠੜੀ ਲਈ ਖੜ੍ਹੇ ਸਨ। ਉਹਨਾਂ ਦੇ ਨਾਲ 5-6 ਸਾਲ ਦੀ ਧੀ ਰੱਜੋ ਸੀ। ਜਮਾਲੇ ਨੇ ਹੌਲੀ ਜਿਹੀ ਹਉਕਾ ਭਰਦਿਆਂ ਰੱਜੋ ਨੂੰ ਜੈਮਲ ਦੇ ਹਵਾਲੇ ਕਰਦੇ ਹੋਏ ਇੰਨਾ ਹੀ ਕਿਹਾ, "ਜੈਮਲ ਸਿੰਘ, ਇਹ ਤੇਰੇ ਹਵਾਲੇ ਕਰ ਦਿੱਤੀ ਹੈ। ਇਸ ਨੂੰ ਮਾਰ ਚਾਹੇ ਛੱਡ। ਅਸੀਂ ਤਾਂ ਪਿੰਡ ਛੱਡ ਕੇ ਜਾ ਰਹੇ ਹਾਂ। ਸਾਡੇ ਨਾਲ ਜੋ ਹੋਊ, ਉਹ ਰੱਬ ਹੀ ਜਾਣਦਾ ਹੈ।" ਇੰਨੀ ਗੱਲ ਹੌਲੀ ਜਿਹੀ ਕਹਿੰਦੇ ਦੋਵੇਂ ਜੀਅ ਹਨੇਰੇ ਵਿੱਚ ਕਿਧਰੇ ਚਲੇ ਗਏ। ਜੈਮਲ ਸਿੰਘ ਦੇ ਨਾਲ ਰੱਜੋ ਸਹਿਮੀ ਹੋਈ ਤੁਰੀ ਜਾ ਰਹੀ ਸੀ। ਜੈਮਲ ਸਿੰਘ ਦੀ ਪਤਨੀ ਨਿਹਾਲ ਕੌਰ ਵੀ ਜਾਗ ਚੁੱਕੀ ਸੀ। ਜੈਮਲ ਸਿੰਘ ਨੇ ਸਾਰੀ ਹਕੀਕਤ ਦੱਸਦੇ ਕਿਹਾ ਕਿ ਰੱਜੋ ਅੱਜ ਤੋਂ ਸਾਡੀ ਧੀ ਹੈ। ਰੱਜੋ ਨੂੰ ਨਿਹਾਲ ਕੌਰ ਨੇ ਆਪਣੀ ਬੁੱਕਲ 'ਚ ਲੈਂਦਿਆਂ ਕਿਹਾ, "ਧੀਏ, ਤੂੰ ਫਿਕਰ ਨਾ ਕਰ, ਮੈਂ ਤੇਰੇ ਦੋਵੇਂ ਮਾਂ-ਪਿਓ ਹਾਂ। ਗੁਰਨਾਮ ਤੇ ਅਮਨ ਤੇਰੇ ਭੈਣ-ਭਰਾ ਹਨ।" ਰੱਜੋ ਨੂੰ ਬੁੱਕਲ 'ਚ ਲੈ ਕੇ ਨਿਹਾਲ ਕੌਰ ਆਪਣੇ ਮੰਜੇ 'ਤੇ ਪੈ ਗਈ। ਉਹ ਇੱਕੋ ਗੱਲ ਸੋਚ ਰਹੀ ਸੀ ਕਿ ਕਿਹੋ ਜਿਹਾ ਵਕਤ ਆ ਗਿਆ ਹੈ। ਭਾਈ ਵਾਂਗ ਰਹਿੰਦੇ ਲੋਕ ਇੱਕ ਦੂਜੇ ਦੇ ਦੁਸ਼ਮਣ ਬਣ ਗਏ ਹਨ। ਮੁਲਕ ਕਾਹਦਾ ਆਜ਼ਾਦ ਹੋਇਆ, ਇਸ ਨੇ ਤਾਂ ਇੱਕ ਦੇ ਦੋ ਮੁਲਕ ਬਣਾ ਦਿੱਤੇ ਹਨ, ਇੱਕ ਦੂਜੇ ਦੇ ਦੁਸ਼ਮਣ ਬਣਾ ਦਿੱਤੇ। ਇਹੀ ਗੱਲਾਂ ਸੋਚਦੀ ਦੀ ਅੱਖ ਲੱਗ ਗਈ। ਜਦੋਂ ਹਰਨਾਮ ਤੇ ਅਮਨ ਉੱਠ ਆਏ ਤਾਂ ਦੋਵੇਂ ਜੀਆਂ ਨੇ ਕੋਲ ਬਿਠਾ ਕੇ ਕਿਹਾ, "ਰੱਜੋ ਅੱਜ ਤੋਂ ਸਾਡੇ ਘਰ ਹੀ ਰਹੇਗੀ। ਇਸ ਬਾਰੇ ਬਾਹਰ ਕੋਈ ਗੱਲ ਨਹੀਂ ਕਰਨੀ। ਜੇਕਰ ਕਿਸੇ ਨੂੰ ਪਤਾ ਲੱਗ ਗਿਆ ਤਾਂ ਇਸ ਨੂੰ ਮਾਰ ਦੇਣਗੇ।" ਦੋਵੇਂ ਬੱਚੇ ਉਡਾਰ ਸਨ, ਗੱਲ ਸਮਝ ਗਏ। ਰੱਜੋ ਸਾਰੀ ਗੱਲ ਸਮਝ ਚੁੱਕੀ ਸੀ। ਉਸ ਨੇ ਵੀ ਆਪਣੇ ਆਪ ਨੂੰ ਪਰਿਵਾਰ ਮੁਤਾਬਕ ਢਾਲ ਲਿਆ। ਜੈਮਲ ਸਿੰਘ ਨੇ ਅੰਦਰਲੇ ਤੂੜੀ ਵਾਲੇ ਕੋਠੇ 'ਚ ਰੱਜੋ ਦੀ ਮੰਜੀ ਡਾਹ ਦਿੱਤੀ। ਇੱਕ ਪਾਸੇ ਟੋਆ ਪੁੱਟ ਦਿੱਤਾ। ਪਾਣੀ ਦਾ ਘੜਾ ਰੱਖ ਦਿੱਤਾ ਤਾਂ ਕਿ ਕੁੜੀ ਆਪਣੀ ਰੋਜ਼ਾਨਾ ਕਿਰਿਆ ਇੱਥੇ ਹੀ ਕਰ ਸਕੇ। ਉਸ ਨੂੰ ਲੁਕੋ ਕੇ ਰੱਖਣਾ ਸੀ ਤਾਂ ਕਿ ਬਾਹਰ ਭਿਣਕ ਨਾ ਪੈ ਸਕੇ। ਨਿਹਾਲ ਕੌਰ ਨੇ ਰੱਜੋ ਨੂੰ ਰਾਤ ਨੂੰ ਹੀ ਨਹਾਉਣਾ, ਕੱਪੜੇ ਬਦਲਣੇ, ਸਾਰਾ ਦਿਨ ਬਾਹਰ ਨਾ ਨਿਕਲਣ ਦੇਣਾ, ਕੁੰਡਾ ਜਿੰਦਾ ਲਾ ਕੇ ਰਾਤ ਨੂੰ ਇਕੱਠੇ ਬੈਠ ਕੇ ਰੋਟੀ ਖਾਣੀ। ਇਸ ਤਰ੍ਹਾਂ 3 ਮਹੀਨੇ ਲੰਘ ਗਏ। ਇਸ ਨਗਰ 'ਚ ਇੱਕ ਧੜੱਲੇਦਾਰ ਬੰਦਾ ਨੰਬਰਦਾਰ ਸੁੱਚਾ ਸਿੰਘ ਸੀ, ਜੋ ਜੈਮਲ ਸਿੰਘ ਘਰ ਦਾ ਪਗਵੱਟ ਦੋਸਤ ਸੀ। ਉਸ ਦੀ ਆਲੇ-ਦੁਆਲੇ ਪੂਰੀ ਧਾਕ ਸੀ। ਉਸ ਨੂੰ ਜੈਮਲ ਸਿੰਘ ਨੇ ਸਾਰੀ ਹਕੀਕਤ ਦੱਸ ਦਿੱਤੀ। ਸੁੱਚਾ ਸਿੰਘ ਨੇ ਜੈਮਲ ਸਿੰਘ ਨੂੰ ਬੁੱਕਲ 'ਚ ਲੈਂਦਿਆਂ ਕਿਹਾ, "ਜੈਮਲਾ, ਤੈਂ ਬਹੁਤ ਵੱਡੇ ਪੁੰਨ ਦਾ ਕੰਮ ਕੀਤਾ ਹੈ।
ਇੱਕ ਧੀ ਦੀ ਜ਼ਿੰਦਗੀ ਬਚਾ ਲਈ। ਇਸ ਬਾਰੇ ਕਿਸੇ ਕੋਲ ਭਾਫ਼ ਨਹੀਂ ਕੱਢਣੀ। ਮੌਕਾ ਆਉਣ 'ਤੇ ਸਾਰੇ ਨਗਰ ਨੂੰ ਦੱਸ ਦਿੱਤਾ ਜਾਵੇਗਾ। ਇਸ ਤਰ੍ਹਾਂ ਰੱਜੋ ਨੂੰ ਘਰ ਨੇ ਸੰਭਾਲ ਲਿਆ। ਉਸ ਤਰ੍ਹਾਂ ਆਲੇ-ਦੁਆਲੇ ਦੇ ਪਿੰਡਾਂ ਵਿੱਚ ਕਈ ਥਾਵਾਂ 'ਤੇ ਕੁਝ ਪਰਿਵਾਰ ਵੀ ਲੋਕਾਂ ਨੇ ਬਚਾ ਕੇ ਘਰਾਂ ਅੰਦਰ ਰੱਖ ਲਏ। ਵਕਤ ਦਾ ਪਹੀਆ ਤੁਰਦਾ ਗਿਆ। ਸਾਰੇ ਪਿੰਡ ਦਾ ਇਕੱਠ ਸੱਦ ਕੇ ਸੁੱਚਾ ਸਿੰਘ ਨੇ ਰੱਜੋ ਬਾਰੇ ਸਾਰੀ ਹਕੀਕਤ ਬਿਆਨ ਕਰ ਦਿੱਤੀ। ਸਾਰੇ ਪਿੰਡ ਨੇ ਜੈਮਲ ਸਿੰਘ ਤੇ ਨਿਹਾਲ ਕੌਰ ਦੀ ਸਰਾਹਨਾ ਕੀਤੀ ਅਤੇ ਨਾਲ ਹੀ ਇਹ ਫੈਸਲਾ ਕੀਤਾ ਕਿ ਇਸ ਦਾ ਪਾਲਣ-ਪੋਸ਼ਣ ਜੈਮਲ ਸਿੰਘ ਦਾ ਪਰਿਵਾਰ ਹੀ ਕਰੇਗਾ। ਇਹ ਇਕੱਲੇ ਜੈਮਲ ਦੀ ਹੀ ਧੀ ਨਹੀਂ, ਸਗੋਂ ਨਗਰ ਦੀ ਧੀ ਹੈ। ਇਸ ਦੀ ਰਾਖੀ ਕਰਨਾ ਸਾਡੇ ਨਗਰ ਦਾ ਫਰਜ਼ ਹੈ। ਇਸ ਪਿੰਡ ਵਿੱਚ ਹਰ ਵਰਗ ਅਤੇ ਜਾਤ ਦੇ ਲੋਕ ਰਹਿੰਦੇ ਸਨ। ਸਾਰੇ ਨਗਰ ਨੇ ਉਸ ਨੂੰ ਆਪਣੀ ਧੀ ਦੇ ਰੂਪ ਵਿੱਚ ਸਵੀਕਾਰ ਕੀਤਾ। ਰੱਜੋ ਨੂੰ ਸਕੂਲ ਵਿੱਚ ਪੜ੍ਹਨ ਲਾ ਦਿੱਤਾ। ਉਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਪਿੰਡ ਦੇ ਵੱਡੇ ਬਜ਼ੁਰਗਾਂ ਤੇ ਬੱਚਿਆਂ ਨੂੰ ਤਾਇਆ ਜੀ, ਚਾਚਾ ਜੀ, ਤਾਈ ਜੀ, ਚਾਚੀ ਜੀ, ਵੀਰ ਜੀ, ਭੈਣ ਜੀ ਕਹਿ ਕੇ ਬੁਲਾਉਣਾ, ਹਰ ਜੀਅ ਦਾ ਪਿਆਰ ਲੈਣਾ। ਜਿਉਂ-ਜਿਉਂ ਬੱਚੇ ਵੱਡੇ ਹੁੰਦੇ ਗਏ, ਸਹਿਚਾਰ ਵਧਦਾ ਹੀ ਚਲਾ ਗਿਆ। ਜੈਮਲ ਸਿੰਘ ਨੇ ਪਿੰਡ ਦੇ ਮੋਹਤਬਰ ਬੰਦਿਆਂ ਨਾਲ ਸਲਾਹ ਕਰਕੇ ਰੱਜੋ ਨੂੰ ਉਰਦੂ ਪੜ੍ਹਾਉਣ ਵਾਸਤੇ ਮੌਲਵੀ ਦਾ ਪ੍ਰਬੰਧ ਕਰ ਦਿੱਤਾ। ਇਸ ਤਰ੍ਹਾਂ ਉਹ ਸਕੂਲੀ ਪੜ੍ਹਾਈ ਦੇ ਨਾਲ-ਨਾਲ ਧਾਰਮਿਕ ਪੜ੍ਹਾਈ ਵੀ ਕਰ ਰਹੀ ਸੀ। ਗੁਰਨਾਮ ਸਿੰਘ ਦਾ ਵਿਆਹ ਹੋ ਗਿਆ ਤਾਂ ਸਾਰੇ ਪਰਿਵਾਰ, ਰਿਸ਼ਤੇਦਾਰਾਂ ਦੇ ਨਾਲ-ਨਾਲ ਰੱਜੋ ਵੀ ਇਸ ਵਿਆਹ ਵਿੱਚ ਭੈਣਾਂ ਨਾਲ ਗੀਤ ਗਾਉਂਦੀ ਤੇ ਖੁਸ਼ੀ ਮਨਾਉਂਦੀ ਰਹੀ। ਇਸੇ ਤਰ੍ਹਾਂ ਅਮਨਦੀਪ ਦੇ ਵਿਆਹ ਸਮੇਂ ਖੁਸ਼ੀ ਦੇ ਗੀਤ ਕੁੜੀਆਂ ਭਰਜਾਈਆਂ ਨਾਲ ਰਲ ਕੇ ਗਾਉਂਦੀ ਰਹੀ। ਰੱਜੋ ਨੇ 12ਵੀਂ ਪਾਸ ਕਰ ਲਈ। ਸਮੁੱਚਾ ਪਰਿਵਾਰ ਖੁਸ਼ੀ-ਖੁਸ਼ੀ ਰਹਿ ਰਿਹਾ ਸੀ। ਜੈਮਲ ਸਿੰਘ, ਸੁੱਚਾ ਸਿੰਘ ਤੇ ਹੋਰ ਪਤਵੰਤੇ ਸੱਜਣਾਂ ਨੇ ਆਪਸ ਵਿੱਚ ਸਲਾਹ ਕਰਕੇ ਮੁਸਲਮਾਨ ਪਰਿਵਾਰ ਦੇ ਪੜ੍ਹੇ-ਲਿਖੇ ਨੌਕਰੀ 'ਤੇ ਲੱਗੇ ਇੱਕ ਨੌਜਵਾਨ ਸਰਦੂਲ ਦੇ ਪਿਤਾ ਨਾਲ ਗੱਲ ਕੀਤੀ। ਸਾਰੀ ਹਕੀਕਤ ਉਸ ਦੇ ਪਿਤਾ ਰੋਸ਼ਨ ਖਾਨ ਨਾਲ ਸਾਂਝੀ ਕੀਤੀ। ਪਹਿਲਾਂ ਤਾਂ ਉਹ ਸਾਰਾ ਪਰਿਵਾਰ ਉਹਨਾਂ ਸਰਦਾਰਾਂ ਵੱਲ ਵੇਖਦਾ ਹੈਰਾਨ ਰਹਿ ਗਿਆ ਕਿ ਇਸ ਪਰਿਵਾਰ ਵਿੱਚ ਸਮੁੱਚੇ ਨਗਰ ਨੇ ਕਿਹੋ ਜਿਹੀ ਮਿਸਾਲ ਪੈਦਾ ਕੀਤੀ ਹੈ। ਅਜਿਹੀ ਮਿਸਾਲ ਕਿਤੇ-ਕਿਤੇ ਹੀ ਮਿਲਦੀ ਹੈ। ਰੋਸ਼ਨ ਖਾਨ ਨੇ ਉੱਠ ਕੇ ਜੈਮਲ ਸਿੰਘ ਤੇ ਸੁੱਚਾ ਸਿੰਘ ਨੂੰ ਭਾਵੁਕ ਹੋ ਕੇ ਗਲੇ ਮਿਲਦਿਆਂ ਕਿਹਾ, "ਸਰਦਾਰ ਸਾਹਿਬ, ਇਹ ਰਿਸ਼ਤਾ ਮੈਂ ਦੋਵੇਂ ਹੱਥੀਂ ਕਬੂਲ ਕਰਦਾ ਹਾਂ। ਮੈਂ ਆਪ ਜੀ ਨੂੰ ਅਤੇ ਉਸ ਨਗਰ ਨੂੰ ਸਿਜਦਾ ਕਰਦਾ ਹਾਂ, ਜਿਸ ਅੰਦਰ ਇਹੋ ਜਿਹੀਆਂ ਪਾਕ ਪਵਿੱਤਰ ਰੂਹਾਂ ਰਹਿੰਦੀਆਂ ਹੋਣ। ਮੈਨੂੰ ਅਤੇ ਮੇਰੇ ਪਰਿਵਾਰ ਨੂੰ ਇਹ ਰਿਸ਼ਤਾ ਮਨਜ਼ੂਰ ਹੈ।" ਮਿਥੀ ਹੋਈ ਤਰੀਕ 'ਤੇ ਨਿਕਾਹ ਪੜ੍ਹਨ ਲਈ ਬਕਾਇਦਾ ਮੌਲਵੀ ਨੂੰ ਬੁਲਾਇਆ ਗਿਆ। ਸਾਰੇ ਪਿੰਡ ਨੇ ਆਈ ਬਰਾਤ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ। ਸਾਰੇ ਸ਼ਗਨ ਜੈਮਲ ਸਿੰਘ, ਨਿਹਾਲ ਕੌਰ, ਗੁਰਨਾਮ ਸਿੰਘ ਤੇ ਭਰਜਾਈ ਅਮਨਦੀਪ ਤੇ ਜੀਜੇ ਅਤੇ ਸਮੁੱਚੇ ਨਗਰ ਨੇ ਕੀਤੇ।
ਪਿੰਡ ਦੇ ਹਰ ਘਰ ਨੇ ਵਿੱਤ ਮੁਤਾਬਕ ਰੱਜੋ ਦੇ ਵਿਆਹ ਵਿੱਚ ਹਿੱਸਾ ਪਾਇਆ। ਜਦੋਂ ਸਾਰੀਆਂ ਰਸਮਾਂ ਪੂਰੀਆਂ ਹੋਈਆਂ ਤਾਂ ਰੋਸ਼ਨ ਖਾਨ ਦੇ ਪਰਿਵਾਰ ਨੇ ਇਸ ਨਗਰ ਦੀ ਮਿੱਟੀ ਨੂੰ ਮੱਥੇ ਲਾਇਆ ਤੇ ਡੋਲੀ ਲੈ ਕੇ ਬਰਾਤ ਦੀ ਰਵਾਨਗੀ ਹੋਈ। ਇਸ ਤੋਂ ਪਹਿਲਾਂ ਰੱਜੋ ਨੂੰ ਪਿੰਡ ਦੇ ਤਾਏ, ਚਾਚੇ, ਵੀਰਾਂ, ਭੈਣਾਂ ਨੇ ਗਲ ਨਾਲ ਲਾ ਕੇ ਵਿਦਾਈ ਦਿੱਤੀ। ਜੈਮਲ ਸਿੰਘ, ਨਿਹਾਲ ਕੌਰ ਤਾਂ ਬਹੁਤ ਹੀ ਭਾਵੁਕ ਸਨ। ਜਦੋਂ ਡੋਲੀ ਜਾ ਰਹੀ ਸੀ ਤਾਂ ਜੈਮਲ ਸਿੰਘ ਨੇ ਪਾਕਿਸਤਾਨ ਵੱਲ ਨੂੰ ਮੂੰਹ ਕਰਦਿਆਂ ਦੋਵੇਂ ਹੱਥ ਖੜ੍ਹੇ ਕਰਕੇ ਕਿਹਾ, "ਜਮਾਲਿਆ, ਤੇਰੀ ਅਮਾਨਤ ਅਸੀਂ ਸਮੁੱਚੇ ਪਰਿਵਾਰ ਅਤੇ ਸਮੁੱਚੇ ਨਗਰ ਵੱਲੋਂ ਸਾਰੇ ਨਗਰ ਦੀ ਧੀ ਦੀ ਡੋਲੀ ਸਰਦੂਲ ਖਾਨ ਨਾਲ ਤੋਰ ਦਿੱਤੀ ਹੈ। ਅਸੀਂ ਆਪਣਾ ਫਰਜ਼ ਅਦਾ ਕਰ ਦਿੱਤਾ ਹੈ। ਤੁਸੀਂ ਜਿੱਥੇ ਵੀ ਹੋਵੋ, ਸੁਖੀ ਵੱਸੋ।" ਇਹ ਗੱਲ ਕਹਿ ਕੇ ਜੈਮਲ ਸਿੰਘ ਨੇ ਅੱਖਾਂ ਭਰ ਲਈਆਂ।